ਅੱਜ ਸਥਾਨੀ ਹਨੂੰਮਾਨਗੜ੍ਹੀ phagwara ਵਿਖੇ ਸ਼ਿਵ ਸੈਨਾ ਪੰਜਾਬ ਔਰ ਸ਼ਿਵ ਸ਼ੰਕਰ ਬਲੱਡ ਸੇਵਾ ਸਮਿਤੀ ਵੱਲੋਂ ਸਾਂਝੇ ਰੂਪ ਦੇ ਵਿੱਚ ਆਯੋਜਨ ਕੀਤਾ ਗਿਆ, ਜਿਸ ਦੇ ਵਿੱਚ ਭਗਤ ਸਿੰਘ, ਰਾਜਗੁਰੂ ਔਰ ਸੁਖਦੇਵ ਦੀ ਸ਼ਹਾਦਤ ਨੂੰ ਯਾਦ ਕਰਦੇ ਹੋਏ ਉਹਨਾਂ ਨੂੰ ਸ਼ਰਧਾਂਜਲੀ ਦਿੱਤੀ ਗਈ। ਇਸ ਮੌਕੇ ਤੇ ਸਾਡੇ ਹਿੰਦੂ ਤਿਉਹਾਰ ਕਮੇਟੀ ਹਨੂੰਮਾਨਗੜ੍ਹੀ ਦੇ ਸਰਪ੍ਰਸਤ ਚੇਅਰਮੈਨ ਸ਼੍ਰੀ ਬਲਦੇਵ ਸ਼ਰਮਾ ਜੀ ਔਰ ਇਸ ਕਮੇਟੀ ਦੇ ਸੀਨੀਅਰ ਮੈਂਬਰ ਤੇਜਸਵੀ ਭਾਰਦਵਾਜ ਜੀ, ਕੀਮਤੀ ਸ਼ਰਮਾ ਜੀ ਔਰ ਰਵਿੰਦਰ ਸ਼ਰਮਾ ਜੀ ਔਰ ਸਾਰੇ ਇਸ ਮੌਕੇ ਤੇ ਉਪਸਥਿਤ ਹੋਏ। ਅਸੀਂ ਇਹਨਾਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ।
ਹਨੂੰਮਾਨਗੜ੍ਹੀ ਵਿਖੇ ਜਿਹੜਾ ਖੂਨਦਾਨ ਕੈਂਪ ਲਗਾਇਆ ਗਿਆ ਹੈ ਹਿੰਦੂ ਸ਼ਿਵ ਸੈਨਾ ਪੰਜਾਬ ਤੇ ਸ਼ਿਵ ਸ਼ਕਤੀ ਸੈਨਾ ਵੱਲੋਂ, ਇਹ ਬਹੁਤ ਹੀ ਵਧੀਆ ਉਪਰਾਲਾ ਹੈ, ਕਿਉਂਕਿ ਜਿਹੜੀ ਕੌਮ ਆਪਣੇ ਸ਼ਹੀਦਾਂ ਨੂੰ ਯਾਦ ਰੱਖਦੀ ਹੈ, ਉਹ ਕੌਮ ਹਮੇਸ਼ਾ ਹੀ ਤਰੱਕੀ ਤੇ ਰਹਿੰਦੀ ਹੈ ਔਰ ਆਪਣੇ ਦੇਸ਼ ਨੂੰ ਬਚਾ ਕੇ ਰੱਖਦੀ ਹੈ। ਅਸੀਂ ਅੱਜ ਉਹ ਸ਼ਹੀਦਾਂ ਨੂੰ ਯਾਦ ਕਰ ਰਹੇ ਹਾਂ ਜਿਨ੍ਹਾਂ ਨੇ ਦੇਸ਼ ਦੀ ਆਜ਼ਾਦੀ ਲਈ ਕੁਰਬਾਨੀ ਦਿੱਤੀ ਔਰ ਬੜੀ ਛੋਟੀ ਉਮਰ ਦੇ ਵਿੱਚ ਕੁਰਬਾਨੀ ਦਿੱਤੀ, ਆਪਣਾ ਸਰਵਸਵ ਨਿਛਾਵਰ ਕਰ ਦਿੱਤਾ। ਔਰ ਦੇਸ਼ ਦੇ ਵਿੱਚ ਅੱਜ ਜੇ ਅਸੀਂ ਆਜ਼ਾਦੀ ਦਾ ਮਾਣ ਮਨਾਉਂਦੇ ਹਾਂ ਤਾਂ ਇਹਨਾਂ ਸ਼ਹੀਦਾਂ ਦੀ, ਰਾਜਗੁਰੂ, ਸੁਖਦੇਵ, ਸ਼ਹੀਦ ਆਜ਼ਮ ਭਗਤ ਸਿੰਘ ਜੀ ਦੀ ਸ਼ਹਾਦਤ ਨੂੰ ਮੁੱਖ ਰੱਖਦੇ ਹੋਏ ਅੱਜ ਉਹਨਾਂ ਨੂੰ ਅਸੀਂ ਸ਼ਰਧਾਂਜਲੀ ਭੇਟ ਕਰਦੇ ਹਾਂ ਔਰ ਸਾਰੀ ਜਦ ਤੱਕ ਹੈ ਸਾਹ, ਸਾਂਸ ਮੇ ਸਾਂਸ, ਇਹਨਾਂ ਨੂੰ ਯਾਦ ਕਰਦੇ ਰਹਾਂਗੇ। ਇੰਨਾ ਕਹਿੰਦੇ ਤੁਹਾਡਾ ਸਭ ਦਾ ਧੰਨਵਾਦ। ਜੈ ਸ਼੍ਰੀ ਰਾਮ, ਜੈ ਭਾਰਤ।
ਸ਼ਿਵ ਸ਼ੰਕਰ ਸੇਵਾ ਦਲ ਵੱਲੋਂ ਬਲੱਡ ਕੈਂਪ ਲਾਇਆ ਗਿਆ। ਮੈਂ ਉਹਨਾਂ ਦੇ ਪ੍ਰਧਾਨ ਲਲਿਤ ਜੀ ਅਤੇ ਉਹਨਾਂ ਦੇ ਸਾਰੇ ਟੀਮ ਮੈਂਬਰ ਜੋ ਡਾਕਟਰ ਆਏ ਆ, ਉਹਨਾਂ ਸਾਰਿਆਂ ਦਾ ਧੰਨਵਾਦ ਕਰਦਾ। ਬਲੱਡ ਕੈਂਪ ਜੋ ਲਾਣਾ ਹੈ ਜਾਂ ਇਹ ਬਹੁਤ ਵਧੀਆ ਗੱਲ ਹੈ ਕਿ ਜੋ ਅਸੀਂ ਇਹ ਖੂਨ ਲੋਕਾਂ ਤੋਂ ਲੈਂਦੇ ਆ, ਉਹ ਲੋਕਾਂ ਨੂੰ ਮਿਲਦਾ, ਦਾਨ ਹੁੰਦਾ। ਮੈਂ ਇਹਨਾਂ ਨੂੰ ਇਹੀ ਬੇਨਤੀ ਕਰੂੰਗਾ ਕਿ ਅਗਾਂਹ ਤੋਂ ਵੀ ਇੱਦਾਂ ਹੀ ਵੱਧ ਚੜ੍ਹ ਕੇ ਕੈਂਪ ਲਾਉਂਦੇ ਰਹਿਣ ਤੇ ਇੱਦਾਂ ਹੀ ਲੋਕਾਂ ਦੀ ਸੇਵਾ ਕਰਦੇ ਰਹਿਣ। ਮੈਂ ਪ੍ਰਧਾਨ ਇੰਦਰਜੀਤ ਕੰਗਲ, ਵਿਪਨ ਸ਼ਰਮਾ, ਹੋਰ ਸਾਥੀ ਜਿਹੜੇ ਮੇਰੇ ਨਾਲ ਆਏ ਆ ਜੀ ਬਲੱਡ ਕੈਂਪ ਦੇ, ਉਹਨਾਂ ਦਾ ਵੀ ਇੱਥੇ ਆਉਣ ਤੇ ਬਹੁਤ ਬਹੁਤ ਧੰਨਵਾਦ। ਜੈ ਸ਼੍ਰੀ ਰਾਮ।